ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਆਪਾਂ ਲੱਗੇ ਸੀਗੇ salwar cutting ਕਰਨ, ਜੋ ਕਿ ਵਰਕ ਵਾਲੀ ਆ, ਠੀਕ ਹੈ। ਤੇ ਕਈ ਵਾਰੀ salwar ਦਾ ਨਾ ਜਿਹੜਾ ਪਨਾ ਹੁੰਦਾ ਉਹ ਘੱਟ ਹੁੰਦਾ ਹੈ, ਹਨਾ, ਕਈ ਵਾਰੀ ਪਨਾ ਵੱਧ ਹੁੰਦਾ ਹੈ, ਤਾਂ ਉਹ ਮਤਲਬ ਜਿਹੜਾ ਜਿਹਦਾ ਪਨਾ ਜ਼ਿਆਦਾ ਹੋਵੇ ਉਹ ਖੁੱਲੀ ਡੁੱਲੀ salwar ਬਣ ਜਾਂਦੀ ਆ, ਔਰ ਤਿੰਨ ਮੀਟਰ ਦੀ ਹੋਵੇ ਤਾਂ ਉਹ ਵਧੀਆ ਬਣ ਜਾਂਦੀ ਹੈ, ਠੀਕ ਹੈ, ਹੈਵੀ ਬਣ ਜਾਂਦੀ ਆ। ਤੇ ਬਾਈ ਚਾਂਸ ਤੁਹਾਡੇ ਕੋਲ ਢਾਈ ਮੀਟਰ salwar ਹੈ ਤਾਂ ਢਾਈ ਮੀਟਰ ਦੀ ਵੀ ਤੁਹਾਨੂੰ ਮੈਂ ਕਟਿੰਗ ਦੱਸਦੀ ਹਾਂ ਇਹਦੇ ਵਿੱਚ। ਜੇ ਤੁਹਾਡੇ ਕੋਲ ਤਿੰਨ ਮੀਟਰ salwar ਹੈ ਤਾਂ ਤਿੰਨ ਮੀਟਰ ਦੀ ਵੀ ਮੈਂ ਤੁਹਾਨੂੰ ਕਟਿੰਗ ਦੱਸਦੀ ਹਾਂ। ਤੇ ਜਿਹੜੀ ਆਪਣੀ ਇਹ salwar ਹੈ, ਇਹ ਪੌਂਚਿਆਂ ਤੇ ਹੈਗਾ ਜੀ ਵਰਕ, ਠੀਕ ਹੈ। ਤੇ ਇਹਨੂੰ ਕਿੱਦਾਂ ਕਰਨਾ, ਪਹਿਲਾਂ ਨਾ ਤੁਸੀਂ ਇਹਨੂੰ ਨਾਪ ਲੈਣਾ, ਠੀਕ ਹੈ ਜੀ। ਐਦਾਂ ਕਰਕੇ ਤੁਸੀਂ, ਇਹ ਹੋ ਗਿਆ ਜੀ ਆਪਣਾ ਇੱਕ ਮੀਟਰ ਤੇ ਦੋ ਮੀਟਰ, ਠੀਕ ਹੈ ਜੀ, ਤਿੰਨ, ਤੇ ਆਪਣੀ ਪੂਰੀ ਹੈਗੀ ਹੈ ਜੀ ਇਹ salwar ਤਿੰਨ ਮੀਟਰ, ਠੀਕ ਹੈ ਜੀ। ਜਿਹੜੀ salwar ਦੀ ਲੈਂਥ ਹੈ ਉਹ ਹੈਗੀ ਹੈ ਜੀ ਉਨਤਾਲੀ salwar ਤਿਆਰ, ਠੀਕ ਹੈ। ਤੇ ਮੈਂ ਤੁਹਾਨੂੰ ਇਹਦੀ ਕਟਿੰਗ ਦੱਸਦੀ ਹਾਂ ਵੀ ਇਹਦੀ ਕਟਿੰਗ ਕਿੱਦਾਂ ਹੁੰਦੀ ਆ, ਤੇ ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਨਾਲ ਨਾਲ ਪਲੀਜ਼ ਜ਼ਰੂਰ ਕਰ ਦਿਆ ਕਰੋ, ਠੀਕ ਹੈ। ਤੇ ਆਪਾਂ ਹੁਣ ਵੀਡੀਓਜ਼ ਲੇਟ ਆਪਣੀ ਤਾਂ ਹੋਣ ਲੱਗ ਗਈ ਕਿਉਂਕਿ ਮੇਰੀਆਂ ਭੈਣਾਂ ਦੇਖਦੀਆਂ ਬਹੁਤ ਨੇ, ਸਿੱਖਦੀਆਂ ਬਹੁਤ ਨੇ, ਪਰ ਵੀਡੀਓ ਨੂੰ ਸ਼ੇਅਰ ਬਹੁਤ ਘੱਟ ਕਰਦੀਆਂ ਨੇ, ਠੀਕ ਆ। ਤੇ ਤਾਂ ਕਰਕੇ ਮੇਰਾ ਮਨ ਇਹ ਹੁੰਦਾ ਵੀ ਮੈਂ ਤਾਂ ਤੁਹਾਡੇ ਲਈ ਵੀ ਮਤਲਬ ਸਾਰਾ ਕੁਝ ਸੱਚਾਈ 'ਚ ਦੱਸਦੀ ਆ, ਤੇ ਬਾਕੀ ਮੇਰੀਆਂ ਭੈਣਾਂ ਬਸ ਦੇਖ ਕੇ, ਸਿੱਖ ਕੇ, ਸਕਿੱਪ ਕਰਕੇ ਅੱਗੇ ਲੰਘ ਜਾਂਦੀਆਂ, ਹਨਾ, ਤੇ ਨਾ ਉਹਨੂੰ ਲਾਈਕ ਕਰਦੀਆਂ, ਨਾ ਉਹਨੂੰ ਵੀਡੀਓ ਨੂੰ ਸ਼ੇਅਰ ਕਰਦੀਆਂ। ਜਿੰਨੀ ਤੁਸੀਂ ਮੈਨੂੰ ਸਪੋਰਟ ਕਰੋਗੇ ਮੈਂ ਉਨੀ ਤੁਹਾਨੂੰ ਕਰੂੰਗੀ, ਇਹ ਮੈਂ ਤੁਹਾਨੂੰ ਕਹਿ ਰਹੀ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਸਿਖਾਉਣ ਵੱਲੋਂ ਮੈਂ ਤੁਹਾਨੂੰ ਕੋਈ ਕੱਚ ਨਹੀਂ ਛੱਡੂੰਗੀ, ਪਰ ਤੁਸੀਂ ਵੀਡੀਓ ਸ਼ੇਅਰ ਕਰਨੇ ਨੂੰ ਔਰ ਵੀਡੀਓ ਲਾਈਕ ਕਰਨੇ ਨੂੰ, ਸਬਸਕ੍ਰਾਈਬ ਕਰਨੇ ਨੂੰ ਤੁਸੀਂ ਵੀ ਕੋਈ ਕਮੀ ਨਹੀਂ ਛੱਡਣੀ। ਜਿਹੜੇ ਹਿਸਾਬ ਨਾਲ ਮੇਰੀਆਂ ਭੈਣਾਂ ਦੀਆਂ ਮੇਰੇ ਕੋਲ ਕਾਲਾਂ ਆ ਰਹੀਆਂ ਨੇ, ਉਹ ਹਿਸਾਬ ਨਾਲ ਲਾਈਕ ਸ਼ੇਅਰ ਬਹੁਤ ਜ਼ਿਆਦਾ ਘੱਟ ਨੇ, ਸਬਸਕ੍ਰਾਈਬ ਵੀ ਬਹੁਤ ਘੱਟ ਨੇ, ਠੀਕ ਆ। ਤਾਂ ਕਰਕੇ ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ ਇੱਕੋ ਰਿਕੁਐਸਟ ਜ਼ਰੂਰ ਕਰਦੀ ਹਾਂ, ਬਾਕੀ ਮੰਨਣਾ ਨਾ ਮੰਨਣਾ ਤੁਹਾਡੀ ਇੱਛਾ ਹੈ। ਤੇ ਬਾਕੀ ਜੇ ਹੁਣ ਹੌਲੀ ਹੌਲੀ ਮੈਂ ਦੇਖਣਾ ਹੈ ਜੀ, ਵਿਊਜ਼ ਮੇਰੇ ਘਟੇ ਜਾਂ ਵਿਊਜ਼ ਮੈਨੂੰ ਪੂਰੇ ਨਾ ਆਏ, ਜਿਹੜੇ ਹਿਸਾਬ ਨਾਲ ਮੇਰੇ ਕੋਲ ਕਾਲਾਂ ਆ ਰਹੀਆਂ ਉਹ ਹਿਸਾਬ ਨਾਲ ਦੀ ਗੱਲ ਮੈਂ ਕਰਦੀ ਹਾਂ, ਉਹ ਹਿਸਾਬ ਨਾਲ ਮੇਰੇ ਕੋਲ ਵਿਊ ਨਾ ਆਏ, ਸਬਸਕ੍ਰਾਈਬ ਨਾ ਵਧੇ, ਲਾਈਕ ਨਾ ਹੋਏ, ਸ਼ੇਅਰ ਨਾ ਹੋਏ, ਤਾਂ ਮੈਂ ਹੌਲੀ ਹੌਲੀ ਕਰਦੇ ਕਰਦੇ ਵੀਡੀਓਜ਼ ਘੱਟ ਕਰਦੇ ਕਰਦੇ ਘਟਾ ਦੇਣੀ ਆ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਮਤਲਬ ਝੂਠ ਨਹੀਂ ਕਹਿੰਦੀ, ਮੈਂ ਸੱਚ ਕਹਿੰਦੀ ਆ, ਕਿਉਂਕਿ ਦੇਖੋ ਇੱਕ ਹੁੰਦਾ ਬੰਦਾ ਜਿੰਦ ਜਾਨ ਲਾ ਕੇ ਸਿਖਾਉਂਦਾ ਹੋਵੇ, ਹਨਾ, ਤੇ ਦੂਜਾ ਬੰਦਾ ਦੇਖ ਕੇ ਸਿੱਖ ਕੇ ਇਗਨੋਰ ਕਰ ਦੇਵੇ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣੀ ਆ, ਜਿਹੜਾ ਆਪਣਾ ਇੱਥੇ ਚਾਰਟ ਲੱਗਿਆ ਵਾ ਹੁੰਦਾ, ਠੀਕ ਆ, ਉਹ ਚਾਰਟ ਹੈਗਾ ਜੀ ਆਨਲਾਈਨ ਕਲਾਸ ਦੀਆਂ ਭੈਣਾਂ ਲਈ, ਠੀਕ ਹੈ, ਜਿਹੜੇ ਮੇਰੀਆਂ ਭੈਣਾਂ ਆਨਲਾਈਨ ਕਲਾਸ ਲਾਉਂਦੀਆਂ ਨੇ, ਠੀਕ ਆ। ਉਹਦੇ ਵਿੱਚ ਕੀ ਆ ਜੀ, ਉਹਦੇ ਵਿੱਚ ਵੀ ਉਹੀ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਵੀਡੀਓ 'ਚ ਦੱਸਦੀ ਹੁੰਦੀ ਆ, ਠੀਕ ਆ, ਕਿਉਂਕਿ ਮੈਂ ਉਹ ਚਾਰਟ ਲਾਇਆ ਹੋਇਆ ਏ, ਮੈਨੂੰ ਪਤਾ ਵੀ ਤੁਸੀਂ ਮੈਨੂੰ ਕਾਫੀ ਜ਼ਿਆਦਾ ਕਮੈਂਟ ਵੀ ਕਰਦੇ ਆ, ਪਲੀਜ਼ ਉਹ ਚਾਰਟ ਦੀ ਫੋਟੋ ਭੇਜ ਦਿਓ ਜਾਂ ਇਦਾਂ ਕਰ ਦਿਓ, ਠੀਕ ਆ। ਦੇਖੋ ਮੈਂ ਮਤਲਬ ਪਹਿਲੀ ਗੱਲ ਤਾਂ ਤੁਹਾਨੂੰ ਸਿਖਾਉਣ 'ਚ ਕੋਈ ਕਸਰ ਨਹੀਂ ਛੱਡਦੀ ਹੈਗੀ, ਠੀਕ ਆ। ਤੇ ਬਾਕੀ ਮੇਰੇ ਆਨਲਾਈਨ ਸਟੂਡੈਂਟ ਨੇ ਜਿਹੜੇ ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਜੁੜੇ ਹੋਏ ਨੇ, ਠੀਕ ਆ। ਮੈਂ ਗਿਣਤੀ ਨਹੀਂ ਕਰਨਾ ਚਾਹੁੰਦੀ ਆਪਣੇ ਸਟੂਡੈਂਟਾਂ ਦੀ ਵੀ ਮੇਰੇ ਸਟੂਡੈਂਟ ਆਹ ਬੈਚ 'ਚ ਇੰਨੇ ਨੇ, ਆਹ ਬੈਚ 'ਚ ਇੰਨੇ ਨੇ, ਠੀਕ ਆ। ਕਿਉਂਕਿ ਪ੍ਰਮਾਤਮਾ ਦੀ ਕਿਰਪਾ ਨਾਲ, ਤੁਹਾਡੀ ਕਿਰਪਾ ਨਾਲ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ, ਜਿਹੜੀਆਂ ਮੇਰੀਆਂ ਭੈਣਾਂ ਕਮੈਂਟ ਵੀ ਕਰਦੀਆਂ ਨੇ, ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਨੂੰ ਸ਼ੇਅਰ ਵੀ ਕਰਦੀਆਂ ਨੇ, ਠੀਕ ਹੈ ਜੀ, ਉਹਨਾਂ ਦਾ ਸਾਰਿਆਂ ਦਾ ਪਤਾ ਮੈਨੂੰ, ਉਹਨਾਂ ਦਾ ਮੈਂ ਆਪਣੀਆਂ ਭੈਣਾਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਮੈਂ ਇਹਨਾਂ ਆਪਣੀਆਂ ਭੈਣਾਂ ਕਰਕੇ ਇੱਥੇ ਤੱਕ ਪਹੁੰਚੀ ਹਾਂ, ਠੀਕ ਹੈ ਜੀ। ਕਿਉਂਕਿ ਮੈਂ ਨਹੀਂ ਚਾਹੁੰਦੀ ਹੈਗੀ ਵੀ ਮੈਂ ਆਪਣੀਆਂ ਭੈਣਾਂ ਨੂੰ ਜਿਹੜੀਆਂ ਮੈਨੂੰ ਲਾਈਕ ਵੀ ਕਰਦੀਆਂ, ਸ਼ੇਅਰ ਵੀ ਕਰਦੀਆਂ ਤੇ ਸਬਸਕ੍ਰਾਈਬ ਵੀ ਕੀਤਾ ਹੋਇਆ, ਉਹਨਾਂ ਨੂੰ ਵੀ ਮੈਂ ਨਾਲ ਤੁਹਾਡੇ ਲਾਵਾਂ, ਇੱਦਾਂ ਦੀ ਕੋਈ ਗੱਲ ਨਹੀਂ, ਠੀਕ ਹੈ। ਤੇ ਬਾਕੀ ਮੈਂ ਤੁਹਾਨੂੰ ਇੱਕੋ ਰਿਕੁਐਸਟ ਜ਼ਰੂਰ ਕਰਦੀ ਹਾਂ, ਜੇ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਕਰੋਗੇ, ਸਬਸਕ੍ਰਾਈਬ ਕਰੋਗੇ, ਵੀਡੀਓ ਦੇਖਦੇ ਬਹੁਤ ਹੈ, ਮਤਲਬ ਕੀ ਆ ਵੀ ਸਿੱਖਣ ਤੱਕ ਮਤਲਬ ਹੈ ਸਾਰਿਆਂ ਨੂੰ, ਠੀਕ ਹੈ, ਜਿਹੜੇ ਜਿਹੜੇ ਨਹੀਂ ਕਰਦੇ, ਕਿਉਂਕਿ ਅਸੀਂ ਇਹ ਚੀਜ਼ ਸਾਰੀ ਨੋਟ ਕਰਦੇ, ਸਾਨੂੰ ਪਤਾ ਹੈ ਵੀ ਕਿਹੜੀ ਭੈਣ ਸਾਨੂੰ ਸਬਸਕ੍ਰਾਈਬ ਕਰਦੀ, ਕਿਹੜੀ ਨਹੀਂ ਕਰਦੀ, ਠੀਕ ਹੈ ਜੀ। ਬਾਕੀ ਮੇਰੀਆਂ ਭੈਣਾਂ ਉਹ ਮੈਨੂੰ ਕਾਲਾਂ ਕਰਿਓ ਜਿਹੜੇ ਸਾਨੂੰ ਸਬਸਕ੍ਰਾਈਬ ਕਰਦੇ ਨੇ ਔਰ ਜਿਹੜੇ ਸਾਨੂੰ ਫੋਲੋ ਕਰਦੇ ਨੇ ਔਰ ਜਿਹੜੇ ਸਾਨੂੰ ਵੀਡੀਓ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ ਐਂਡ ਲਾਈਕ ਕਰਦੇ ਨੇ, ਠੀਕ ਹੈ ਜੀ। ਕਿਉਂਕਿ ਮੈਂ ਸਿਖਾਉਣ 'ਚ ਕੋਈ ਕਸਰ ਨਹੀਂ ਛੱਡੀ, ਕਿਉਂਕਿ ਹੁਣ ਤੱਕ ਮੇਰੇ ਆਨਲਾਈਨ ਸਟੂਡੈਂਟ ਨੇ ਜਿਹੜੇ ਮੇਰੇ ਨਾਲ ਜੁੜੇ ਨੇ, ਲੱਖਾਂ ਦੇ ਹਿਸਾਬ ਨਾਲ ਜੁੜ ਚੁੱਕੇ ਨੇ ਮੇਰੇ ਨਾਲ, ਠੀਕ ਆ। ਤੇ ਉਹ ਮੇਰੇ ਸਟੂਡੈਂਟ ਮੈਨੂੰ ਪਤਾ ਜੀ ਉਹ ਮੈਨੂੰ ਕੀ ਗੱਲ ਕਹਿ ਕੇ ਕਲਾਸ ਆਫ ਕਰਦੇ ਨੇ, ਠੀਕ ਆ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਪਤਾ ਵੀ ਮੈਂ ਕੱਲੀ ਕੱਲੀ ਚੀਜ਼ ਬਰੀਕੀ 'ਚ ਦੱਸਦੀ ਹਾਂ, ਹਨਾ, ਤੇ ਵੀਡੀਓ ਦੇ ਵਿੱਚ ਵੀ ਦੱਸਦੀ ਹਾਂ, ਆਨਲਾਈਨ ਕਲਾਸ ਦੇ ਵਿੱਚ ਵੀ ਉੱਕਣਾ ਹੀ ਦੱਸਦੀ ਹਾਂ, ਠੀਕ ਆ। ਤੇ ਹੁਣ ਆਪਾਂ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਕੰਮ ਸ਼ੁਰੂ ਕਰਦੇ ਹਾਂ, ਤੇ ਤੁਸੀਂ ਦੇਖੋ salwar ਦੀ ਕਟਿੰਗ, ਠੀਕ ਆ। ਜੇ ਸਮਝ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਹਾਂਜੀ, ਦੇਖੋ ਹੁਣ ਇਹਦੇ ਤੇ ਵਰਕ ਹੋਇਆ ਹੋਇਆ, ਠੀਕ ਆ। ਇੱਕ ਤਾਂ ਪਹਿਲੀ ਗੱਲ ਮੈਂ ਤੁਹਾਨੂੰ ਇੱਕ ਦੱਸ ਦਨੀ ਆ ਵੀ ਜਦੋਂ ਪੱਲਿਆਂ ਦੇ ਉੱਪਰ ਵਰਕ ਹੋਇਆ ਹੋਵੇ, ਐਦਾਂ ਕਦੇ ਵੀ ਸਟ੍ਰੇਟ salwar ਨਹੀਂ ਬਣਦੀ, ਠੀਕ ਆ। ਕਿਉਂਕਿ ਮੇਰੀਆਂ ਭੈਣਾਂ ਦੀਆਂ ਕਾਲਾਂ ਵੀ ਆਉਂਦੀਆਂ ਨੇ, ਵੀਡੀਓ ਵੀ ਬਹੁਤ ਭੇਜਦੇ ਨੇ, ਦੀਦੀ ਐਦਾਂ ਵਰਕ ਹੈ, ਕਿਉਂਕਿ ਮੈਨੂੰ ਬਾਰ-ਬਾਰ ਦੱਸਣ ਨਾਲੋਂ ਮੈਂ ਚਾਹੁੰਦੀ ਵੀ ਤੁਹਾਨੂੰ ਵੀਡੀਓ 'ਚ ਦੱਸ ਦੇਵਾਂ ਸਾਰਾ ਕੁਝ। ਤੇ ਜਿਵੇਂ ਹੁਣ ਵਰਕ ਇੱਧਰ ਹੋਇਆ ਵਾ, ਇੱਧਰ ਹੋਇਆ ਵਾ, ਇਹ ਸਟ੍ਰੇਟ salwar ਕਦੇ ਨਹੀਂ ਬਣੂਗੀ। ਜੇ ਵਰਕ ਤੁਹਾਡਾ ਇੱਧਰ ਹੋਇਆ ਵਾ ਜਾਂ ਉੱਧਰ ਹੋਇਆ ਵਾ ਤਾਂ ਤੁਹਾਡੀ ਸਟ੍ਰੇਟ salwar ਬਣੂਗੀ। ਜੇ ਤੁਸੀਂ ਇੱਦਾਂ salwar ਕੱਢਣੀ ਆ ਤਾਂ ਪੱਲਿਆਂ ਵਾਲੀ salwar ਤੁਹਾਡੀ ਨਿਕਲੂਗੀ। ਪੱਲਿਆਂ ਦੀ salwar ਕਿਵੇਂ ਨਿਕਲੂਗੀ, ਆਹ ਦੇਖੋ ਜੀ, ਇਹਨੂੰ ਵਰਕ ਨੂੰ ਤੁਸੀਂ ਇੱਦਾਂ ਕਰ ਦੇਣਾ, ਸੈਂਟਰ 'ਚ ਮਿਲਾ ਦੇਣਾ, ਠੀਕ ਹੈ। ਉਧਰ ਕੱਪੜਾ ਵੱਧ ਉਧਰ ਕੱਢ ਦੋ, ਕੋਈ ਚੱਕਰ ਨਹੀਂ, ਪਰ ਜਿਹੜਾ ਵਰਕ ਹੈ ਉਹ ਤੁਸੀਂ ਸੇਮ ਮਿਲਾਉਣਾ, ਠੀਕ ਹੈ। ਆਹ ਦੇਖੋ ਐਵੇਂ ਆ ਫੁੱਲ ਦੇ ਨਾਲ ਫੁੱਲ ਮਿਲਾ ਲੈਣਾ, ਠੀਕ ਹੈ। ਤੇ ਹੁਣ ਉਸ ਤੋਂ ਬਾਅਦ ਉੱਪਰੋਂ ਸੈਟਿੰਗ ਕਰ ਲੈਣੀ ਆ, ਠੀਕ ਹੈ ਜੀ। ਜਿੰਨਾ ਇੱਧਰ ਕੱਪੜਾ ਵਧੇ ਓਨਾ ਹੀ ਸਿਰੇ ਤੱਕ ਵਧਾਉਣਾ ਹੈ, ਕਾਣ ਨਹੀਂ ਪਾਉਣੀ ਇਹਦੇ ਵਿੱਚ ਤੁਸੀਂ ਬਿਲਕੁਲ ਵੀ। ਤੇ ਪਹਿਲਾਂ ਤੁਸੀਂ ਕੀ ਕਰਨਾ, ਪਹਿਲਾਂ ਤੁਸੀਂ ਜਿਹੜਾ ਇਹ ਵਰਕ ਹੈ ਇਹਦਾ ਸੈਂਟਰ ਕਰ ਲੈਣਾ, ਠੀਕ ਹੈ ਜੀ। ਇਹਦਾ ਸੈਂਟਰ ਹੋ ਗਿਆ, ਫਿਰ ਤੁਸੀਂ ਇੱਧਰੋਂ ਨਾਪ ਕੇ ਦੇਖਣਾ ਵੀ ਇੱਧਰੋਂ ਕਿੰਨਾ ਹੈ।
ਇਹ ਆ ਰਿਹਾ ਜੀ ਸੱਤ ਤੋਂ ਦੋ ਪੁਆਇੰਟ ਉੱਪਰ। ਤੇ ਹੁਣ ਤੁਸੀਂ ਇੱਥੇ ਸਿਰੇ ਤੱਕ ਸੈਂਟਰ ਕਰਦਿਆਂ ਨੇ ਜਾਈ ਜਾਣਾ ਸੱਤ ਤੋਂ ਦੋ ਪੁਆਇੰਟ ਉੱਪਰ, ਠੀਕ ਹੈ ਜੀ। ਇਹ ਹੋ ਗਿਆ। ਤੇ ਹੁਣ ਦੇਖੋ ਜਿਵੇਂ ਹੁਣ ਇਹ salwar ਹੈ, ਵਰਕ ਵਾਲੀ ਹੈ, ਠੀਕ ਹੈ। ਜੇ ਤਾਂ ਤੁਸੀਂ ਮਤਲਬ ਪੌਂਚਾ ਪਲੇਨ ਕੱਪੜੇ ਦਾ ਨੀਚੇ ਬਣਾਉਣਾ ਚਾਹੁੰਦੇ ਤਾਂ ਤੁਸੀਂ ਪਲੇਨ ਦਾ ਵੀ ਬਣਾ ਸਕਦੇ ਆ। ਬਾਈ ਚਾਂਸ ਤੁਸੀਂ ਪਲੇਨ ਕੱਪੜੇ ਦਾ ਨਹੀਂ ਬਣਾਉਣਾ ਚਾਹੁੰਦੇ, ਤੁਸੀਂ ਵਰਕ ਵਾਲਾ ਨਾਲ ਲੈਣਾ ਚਾਹੁੰਦੇ ਤਾਂ ਵੀ ਤੁਸੀਂ ਕਰ ਸਕਦੇ ਆ। ਪਰ ਜੇ ਜਿਵੇਂ ਹੁਣ ਪੌਂਚਿਆਂ ਤੇ ਵਰਕ ਹੁੰਦਾ ਏ, ਸਟੇਟ salwar ਦਾ ਵਰਕ ਹੁੰਦਾ ਏ, ਉਹ ਲੰਬਾ ਹੁੰਦਾ ਜਿਹੜਾ ਲੰਬਾਈ 'ਚ ਮਤਲਬ ਇੱਕ ਬੇਲ ਬਣਾਈ ਵੀ ਹੁੰਦੀ ਆ, ਉਦੋਂ ਤੁਸੀਂ ਪਲੇਨ ਰੱਖ ਸਕ ਪਲੇਨ ਨਹੀਂ ਰੱਖਣਾ ਤਾਂ ਉਹਨੂੰ ਤੁਸੀਂ ਅੰਦਰ ਨੂੰ ਫੋਲਡ ਕਰ ਸਕਦੇ ਆ। ਜਿਵੇਂ ਹੁਣ ਇਹਦੇ ਤੇ ਫਲਾਵਰ ਹੈ, ਠੀਕ ਹੈ, ਕਿਉਂਕਿ ਇੱਥੇ ਮਸ਼ੀਨ ਨਹੀਂ ਚੱਲਣੀ ਹੈਗੀ, ਨਾ ਤੁਹਾਡੇ ਸਕਰੋਲ ਭਰੇ ਜਾਣੇ ਆ, ਬਿਲਕੁਲ ਸਾਫ਼ ਹੋ ਜਾਣਾ। ਤਾਂ ਕਰਕੇ ਹੁਣ ਆਪਾਂ ਨੇ ਜਿਹੜਾ ਨੀਚੇ ਪਲੇਨ ਆ ਉਹ ਲੈ ਰਹੇ ਆ ਵਿੱਚ, ਠੀਕ ਹੈ। ਤੇ ਹੁਣ ਉਰੇ ਤੋਂ ਆਪਾਂ ਨੇ ਲੈਂਥ ਲੈਣੀ ਆ, ਲੈਂਥ ਲੈਣੀ ਆਪਾਂ ਨੇ ਸਾਢੇ ਚੌਂਤੀ ਦੀ। ਸਾਢੇ ਅਠੱਤੀ salwar ਤਿਆਰ ਹੈ ਜੀ ਆਪਣੀ, ਠੀਕ ਹੈ। ਵੈਸੇ ਉੱਦਾਂ ਉਨਤਾਲੀ ਆ ਜਾਂਦੀ ਆ, ਮਤਲਬ ਆਪਾਂ ਨੇ ਸਾਢੇ ਕੁ ਚੌਂਤੀ ਦੀ ਜਿਹੜੀ ਲੈਂਥ ਆ ਉਹ ਲੈਣੀ ਆ, ਠੀਕ ਹੈ ਜੀ। ਲੈਂਥ ਲੈ ਲਈ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਪੌਂਚਾ ਰੱਖਣਾ ਹੈ ਉਰੇ ਸਾਢੇ ਛੇ ਤਾਂ ਤੁਸੀਂ ਇੱਧਰੋਂ ਲੈ ਲੈਣਾ ਤੇ ਸਾਢੇ ਛੇ ਤੁਸੀਂ ਇੱਧਰੋਂ ਲੈ ਲੈਣਾ, ਠੀਕ ਹੈ ਜੀ। ਇਹ ਆਪਣਾ ਆ ਗਿਆ ਤੇਰਾਂ। ਹੁਣ ਤੁਸੀਂ ਇਹਨੂੰ ਇੱਦਾਂ ਨਿਸ਼ਾਨੀ ਲਾ ਦੇਣੀ ਆ, ਇੱਧਰੋਂ ਤੇਰਾਂ ਇੰਚ ਦੀ ਨਿਸ਼ਾਨੀ ਲਾ ਦੇਣੀ ਆ, ਠੀਕ ਹੈ ਜੀ। ਤੇ ਇੱਦਾਂ salwar ਦੇ ਪੱਲਿਆਂ ਦੀ ਜਿਹੜੀ ਕਟਿੰਗ ਹੈ ਇੱਦਾਂ ਹੋ ਜਾਣੀ ਆ। ਤੇ ਜਿਹੜਾ ਆਪਣਾ ਸਾਈਡ ਤੇ ਕੱਪੜਾ ਬਚ ਗਿਆ ਤਾਂ ਉਹਨੂੰ ਆਪਾਂ ਨੇ ਇੱਦਾਂ ਹੀ ਰੱਖ ਦੇਣਾ। ਉਹ ਬਾਅਦ ਵਿੱਚ ਆਪਾਂ ਐਸਟੀਮੇਟ ਲਾਉਂਦੇ ਆ ਕਟਿੰਗ ਕਰਨ ਤੋਂ ਬਾਅਦ ਵੀ ਆਪਣੀ ਬੈਲਟ ਬਚਦੀ ਹੈ ਜਾਂ ਨਹੀਂ ਬਚਦੀ, ਠੀਕ ਹੈ ਜੀ। ਇਹ ਤੁਸੀਂ ਇੱਦਾਂ salwar ਦੇ ਪੱਲੇ ਆ ਜਿਹੜੇ ਉਹ ਕਟਿੰਗ ਕਰ ਲੈਣੇ ਆ। ਤੇ ਉਸ ਤੋਂ ਬਾਅਦ ਜਿਹੜਾ ਅੱਗੇ ਪਿੱਛੇ ਕੱਪੜਾ ਬਚ ਗਿਆ ਤੁਸੀਂ ਇਹਨੂੰ ਇੱਦਾਂ ਕਰਕੇ ਰੱਖ ਲੈਣਾ, ਠੀਕ ਹੈ, ਕਿਉਂਕਿ ਇੱਕ ਪੱਲਾ ਬੜਾ ਇੱਕ ਪੱਲਾ ਛੋਟਾ ਹੈ ਆਪਣਾ। ਤੇ ਹੁਣ ਆਪਾਂ ਨੇ ਨਾ ਇਹ ਚੀਜ਼ ਨਾਪ ਕੇ ਦੇਖ ਲੈਣੀ ਆ, ਜਿਵੇਂ ਇਹ ਆਪਣਾ ਸੱਤ ਆ ਰਿਹਾ ਪੂਰਾ, ਠੀਕ ਹੈ, ਇੱਥੋਂ ਵੀ ਸੱਤ ਆ ਰਿਹਾ, ਇੱਥੋਂ ਵੀ ਸੱਤ ਆ ਰਿਹਾ, ਠੀਕ ਹੈ ਜੀ, ਇੱਥੋਂ ਵੀ ਸੱਤ ਆ ਰਿਹਾ, ਠੀਕ ਹੈ। ਤੇ ਆਪਣੀ ਬੈਲਟ ਇਹ ਜਿਹੜੀ ਪੂਰੀ ਨਿਕਲ ਆਉਣੀ ਆ, ਠੀਕ ਹੈ ਜੀ। ਤੇ ਹੁਣ ਜਿਹੜੀ ਬੈਲਟ ਦੀ ਚੌੜਾਈ ਆ, ਬੈਲਟ ਹੈਗੀ ਹੈ ਜੀ ਬਾਈ ਤਿਆਰ, ਬਾਈ ਦੇ ਵਿੱਚ ਆਪਾਂ ਨੇ ਦੋ ਪਲੱਸ ਕਰ ਦੇਣੇ।
ਠੀਕ ਹੈ ਜੀ, ਇਹ ਹੋ ਗਈ ਆਪਣੀ ਬੈਲਟ। ਤੇ ਹੁਣ ਜਿਹੜਾ ਪਿੱਛੇ ਕੱਪੜਾ ਬਚ ਗਿਆ, ਬਾਈ ਚਾਂਸ ਤੁਹਾਡੀ salwar ਜ਼ਿਆਦਾ ਲੰਬੀ ਆ, ਤੁਸੀਂ ਨਾ ਜਿਵੇਂ ਹੁਣ ਇਹ ਆਪਾਂ ਨੇ ਸਾਢੇ ਚੌਂਤੀ ਦੇ ਪੱਲੇ ਕਟਿੰਗ ਕਰੇ ਆ, ਤੇ ਤੁਸੀਂ ਨਾ ਪਹਿਲਾਂ ਨਾ ਕੀ ਕਰਨਾ, ਜੇ ਤੁਹਾਡੀ ਢਾਈ ਮੀਟਰ ਦੀ salwar ਹੈ, ਪਹਿਲਾਂ ਤੁਸੀਂ ਇਹਨੂੰ ਇਦਾਂ ਚੌਰਸ ਫੋਲਡ ਕਰ ਲੈਣਾ, ਜੇ ਢਾਈ ਮੀਟਰ ਦੀ salwar ਹੈ ਤਾਂ, ਠੀਕ ਹੈ। ਪਹਿਲਾਂ ਐਸਟੀਮੇਟ ਤੁਸੀਂ ਇਦਾਂ ਲਾ ਲੈਣਾ, ਠੀਕ ਹੈ। ਹੁਣ ਦੇਖੋ, ਇਹ ਤਾਂ ਆਪਣਾ ਸਾਢੇ ਚੌਂਤੀ ਆ ਗਿਆ ਪੂਰਾ, ਠੀਕ ਹੈ, ਵਿੱਚੋਂ ਆਸਣ ਨਿਕਲਿਆ ਜਾਊਗਾ ਇਹਦਾ। ਤੇ ਬਾਈ ਚਾਂਸ ਜਿਵੇਂ ਤੁਹਾਡੀ ਢਾਈ ਮੀਟਰ salwar ਹੈ, ਤੁਹਾਡੇ ਇੱਥੋਂ ਸਾਢੇ ਚੌਂਤੀ ਪੂਰਾ ਨਹੀਂ ਆ ਰਿਹਾ, ਵੀ ਮੰਨ ਲਓ ਉਰੇ ਤੇ ਤੁਹਾਡਾ ਕੱਪੜਾ ਹੈ ਨਹੀਂ, ਉਰੇ ਤੇ ਤੇਤੀ ਆ ਰਿਹਾ ਹਨਾ, ਫਿਰ ਤੁਸੀਂ ਕੀ ਕਰਨਾ, salwar ਇਦਾਂ ਨਹੀਂ ਕੱਢਣੀ, ਕਿਉਂਕਿ ਫਿਰ ਜਦ ਲੈਂਥ ਨਹੀਂ ਆ ਰਹੀ salwar ਤਾਂ ਨਿਕਲਣੀ ਹੋਣੀ ਹਨਾ। ਫਿਰ ਤੁਸੀਂ ਪਤਾ ਕੀ ਕਰਨਾ, ਇਹਨੂੰ salwar ਨੂੰ ਇਦਾਂ ਵਿਛਾ ਲੈਣਾ, ਵਿਛਾ ਕੇ ਇਹਨੂੰ ਡਬਲ ਫੋਲਡ ਕਰ ਲੈਣਾ, ਠੀਕ ਹੈ ਜੀ। ਡਬਲ ਫੋਲਡ ਕਰ ਲਿਆ ਤਾਂ ਤੁਸੀਂ ਕੀ ਕਰਨਾ, ਉਰੇ ਤੋਂ ਪਹਿਲਾਂ ਕੁੰਦੀਆਂ ਦੀ ਨਿਸ਼ਾਨੀ ਲਾ ਲੈਣੀ ਆ, ਉਰੇ ਤੋਂ ਸਾਢੇ ਚੌਂਤੀ, ਠੀਕ ਹੈ ਜੀ। ਤੇ ਇੱਥੇ ਰੱਖਣੀ ਆ ਤੁਸੀਂ ਢਾਈ ਇੰਚ ਮੂਰੀ ਦਾ, ਤੇ ਇਧਰੋਂ ਲੈਣਾ ਤੁਸੀਂ ਆਸਣ ਦਸ ਇੰਚ, ਠੀਕ ਹੈ। ਆਹ ਲਾਈਨ ਤੁਸੀਂ ਇਦਾਂ ਮਿਲਾ ਦੇਣੀ ਆ, ਠੀਕ ਹੈ ਜੀ। ਇੱਕ ਕੁੰਦੀ ਤੁਹਾਡੀ ਇੱਥੋਂ ਨਿਕਲ ਆਉਣੀ, ਇੱਕ ਕੁੰਦੀ ਤੁਹਾਡੀ ਇੱਥੋਂ ਨਿਕਲ ਆਉਣੀ। ਬਾਈ ਚਾਂਸ ਕੱਪੜਾ ਤੁਹਾਡੇ ਕੋਲ ਵੱਧ ਹੈ ਤਾਂ ਜੇ ਤੁਸੀਂ ਕੁੰਦੀ ਪਾਉਣਾ ਚਾਹੁੰਦੇ ਇਹਦੇ ਨਾਲ ਐਕਸਟਰਾ, ਤਾਂ ਉਰੇ ਤੇਰਾਂ ਇੰਚ ਦੀ ਨਿਸ਼ਾਨੀ ਲਾ ਲੈਣੀ ਆਸਣ ਦੀ, ਤੇਰਾਂ ਇੰਚ ਦੀ ਤੁਸੀਂ ਨਾਲ ਇੱਕ ਕੁੰਦੀ ਹੋਰ ਪਾ ਲੈਣੀ ਜੇ salwar ਥੋੜੀ ਭਾਰੀ ਬਣਾਉਣਾ ਚਾਹੁੰਦੇ ਆ। ਵੈਸੇ ਤਾਂ ਅੱਜ ਕੱਲ੍ਹ ਸਲਵਾਰਾਂ ਹੌਲੀਆਂ ਹੀ ਚੱਲਦੀਆਂ ਨੇ, ਠੀਕ ਹੈ। ਤੇ ਇੱਦਾਂ ਤੁਸੀਂ ਕਟਿੰਗ ਕਰ ਸਕਦੇ ਆ ਦੋਨਾਂ ਕੁੰਦੀਆਂ ਦੀ, ਠੀਕ ਆ। ਤੇ ਹੁਣ ਆਪਾਂ salwar cutting ਕਰਾਂਗੇ ਇੱਦਾਂ, ਸਾਢੇ ਚੌਂਤੀ, ਢਾਈ ਇੰਚ ਮੂਰੀ ਦਾ, ਠੀਕ ਹੈ ਜੀ। ਤੇ ਹੁਣ ਆਪਣਾ ਕਾਊਂਟਰ ਤੇ ਕੱਪੜਾ ਪੂਰਾ ਆ ਨਹੀਂ ਰਿਹਾ, ਆਪਾਂ ਇਹਨੂੰ ਥੋੜਾ ਜਿਹਾ ਟੇਢਾ ਕਰਕੇ ਰੱਖਾਂਗੇ ਕੱਪੜੇ ਨੂੰ, ਵੀ ਤਾਂ ਜੋ ਆਪਣੀ ਜਿਹੜੀ ਮੂਰੀ ਹੈ ਇੱਥੇ ਨਿਕਲਿਆ ਆਵੇ ਤੇ ਇਦਾਂ ਆਪਣੀ ਕਟਿੰਗ ਹੋ ਜਾਵੇ, ਠੀਕ ਹੈ। ਤੇ ਹੁਣ ਆਪਾਂ ਨੇ ਨਾ ਉਰੇ ਤੋਂ ਕੱਪੜਾ ਫੜਨਾ, ਆ ਦੇਖੋ ਜੀ, ਉਰੇ ਉਰੇ ਸਾਢੇ ਚੌਂਤੀ ਆ ਗਿਆ, ਠੀਕ ਹੈ। ਉਰੇ ਤੋਂ ਢਾਈ ਇੰਚ, ਠੀਕ ਹੈ। ਐਦਾਂ ਕਰਕੇ ਇਹਨੂੰ ਆਪਣੇ ਇੰਚੀ ਟੇਪ ਨਾਲ ਐਦਾਂ ਮਿਲਾ ਦੇਣਾ, ਠੀਕ ਹੈ ਜੀ। ਤੇ ਐਦਾਂ ਕੁੰਦੀਆਂ ਦੀ ਕਟਿੰਗ ਕਰ ਦੇਣੀ ਆਪਾਂ ਨੇ ਹੁਣ।
ਠੀਕ ਹੈ ਜੀ। ਕੁੰਦੀਆਂ ਦੀ ਕਟਿੰਗ ਕਰਨ ਤੋਂ ਬਾਅਦ ਤੁਸੀਂ ਆਹ ਵਾਲੀਆਂ ਕੁੰਦੀਆਂ ਚੱਕ ਲੈਣੀਆਂ, ਆਹ ਵਾਲੀਆਂ ਕੁੰਦੀਆਂ ਚੱਕ ਕੇ ਆਹ ਵਾਲੀਆਂ ਕੁੰਦੀਆਂ ਦੇ ਨਾਲ ਮਿਲਾ ਕੇ ਰੱਖ ਲੈਣੀਆਂ, ਠੀਕ ਹੈ। ਤੇ ਵਾਧੂ ਦਾ ਕੱਪੜਾ ਜਿਹੜਾ ਉਹ ਇੱਧਰਲੀ ਸਾਈਡ ਕੱਢ ਲੈਣਾ ਆਪਾਂ ਨੇ, ਠੀਕ ਹੈ ਜੀ। ਇਹਨੂੰ ਬਿਲਕੁਲ ਸੈਂਟਰ 'ਚ ਸੈੱਟ ਕਰਕੇ ਰੱਖ ਲੈਣਾ, ਬਰਾਬਰ ਕਰਕੇ, ਸੌਰੀ, ਠੀਕ ਹੈ ਜੀ। ਇਹਨੂੰ ਬਰਾਬਰ ਕਰਕੇ ਰੱਖ ਕੇ ਫਿਰ ਤੁਸੀਂ ਹੁਣ salwar ਦੀ ਜਿਹੜੀ ਕਟਿੰਗ ਆ, ਆਸਣ ਦੀ ਕਟਿੰਗ ਕਿਵੇਂ ਕਰਨੀ ਆ, ਆਸਣ ਤੁਸੀਂ ਇੱਥੋਂ ਕੱਢਣਾ, ਕਿਉਂਕਿ ਆਪਾਂ ਨੇ ਇੰਨੀ ਕੁ ਭਾਰੀ salwar ਬਣਾਉਣੀ ਹੈ, ਜ਼ਿਆਦਾ ਨਹੀਂ ਬਣਾਉਣੀ। ਜੇ ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਤਾਂ ਤੁਸੀਂ ਇੱਥੋਂ ਆਸਣ ਕੱਢ ਸਕਦੇ ਆ, ਉਰੇ ਵੀ ਦਸ ਆ ਜਾਣਾ, ਠੀਕ ਹੈ। ਜੇ ਤੁਸੀਂ ਆਸਣ ਥੋੜਾ ਜਿਹਾ ਘੱਟ ਕਰਨਾ ਚਾਹੁੰਦੇ, ਕਿਉਂਕਿ ਫੁੱਲ salwar ਦੀ ਲਾਈਨਿੰਗ ਹੈ ਇਹ, ਤੇ ਉਰੇ ਤੋਂ ਆਸਣ ਕੱਢ ਦੇਣਾ ਆਪਾਂ ਨੇ, ਠੀਕ ਹੈ ਜੀ। ਇਹ ਨਿਕਲ ਗਿਆ ਤੇ ਉਰੇ ਆਸਣ ਆ ਗਿਆ ਆਪਣਾ, ਤਾਂ ਤੁਸੀਂ ਉਰੇ ਤੋਂ ਨਾ ਇਦਾਂ ਮਿਲਾ ਦੇਣਾ ਤੇ ਇਹਦੀ ਹੁਣ ਕਟਿੰਗ ਕਰ ਦੇਣੀ ਆ। ਇਹ ਆਪਾਂ ਤਾਂ ਕੱਪੜਾ ਐਕਸਟਰਾ ਕੱਢਿਆ ਹੈ ਕਿਉਂਕਿ ਕਈ ਵਾਰੀ ਨਾ ਲਾਈਨਿੰਗ ਵਾਲੀ salwar ਹੁੰਦੀ ਕਾਫੀ ਜ਼ਿਆਦਾ ਫਲਫੀ ਜੀ ਹੋ ਜਾਂਦੀ ਹੈ, ਠੀਕ ਹੈ। ਫਿਰ ਤੁਸੀਂ ਨਾਲ ਨਾਲ ਤੋਂ ਇਦਾਂ ਕੱਪੜਾ ਤਾਰ ਲੈਣਾ, ਮੰਨ ਲਓ ਜੇ ਤੁਸੀਂ ਜ਼ਿਆਦਾ ਹੌਲੀ ਬਣਾਉਣਾ ਚਾਹੁੰਦੇ ਆ, ਠੀਕ ਹੈ। ਹਲੋ ਜੀ, ਇਹ ਵਾਧੂ ਕੱਪੜਾ ਐਵੇਂ ਨਿਕਲ ਆਉਣਾ, ਇਹ ਤੁਹਾਡਾ ਮੂਰੀਆਂ ਦੇ ਵੀ ਕੰਮ ਆ ਜਾਣਾ ਤੇ ਬੰਦ ਵਾਲੀ ਸਾਈਡ ਤੋਂ ਇਧਰੋਂ ਕੱਪੜਾ ਤੁਸੀਂ ਖੋਲ ਲੈਣਾ, ਠੀਕ ਹੈ ਜੀ। ਇਹ ਹੋ ਗਈ ਆਪਣੀ salwar cutting, ਬਿਲਕੁਲ ਖੁੱਲੀ ਡੁੱਲੀ salwar cutting ਹੋਈ ਹੈ। ਇਹ ਹੈਗੀ ਹੈ ਜੀ ਤਿੰਨ ਮੀਟਰ ਦੀ salwar, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤਾਂ ਤਿੰਨ ਮੀਟਰ ਦੀ salwar ਤੁਹਾਡੀ ਬਿਲਕੁਲ ਮਤਲਬ ਪੂਰੀ ਜਿੰਨੀ ਕੁ ਤੁਸੀਂ ਭਾਰੀ ਬਣਾਉਣਾ ਚਾਹੁੰਦੇ ਹੋ ਉਨੀ ਭਾਰੀ ਬਣ ਜੂਗੀ, ਠੀਕ ਹੈ ਜੀ। ਤੇ ਇਹ ਹੈਗਾ ਜੀ ਪੱਲਿਆਂ ਵਾਲਾ ਵਰਕ ਜੋ ਕਿ ਆਪਾਂ ਨੇ salwar cutting ਕੀਤੀ ਆ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।